ਮੰਨੂ ਓਏ, ਆਹ ਕੀ ਹਿਸਾਬ ਆਹ? ਦੇਖੋ ਜੀ, ਚੈੱਕ ਕਰੋ। ਆਹ ਨਹੀਂ ਕਰਦਾ। ਆਹ ਕੀ ਆ? ਆਹ ਕੀ ਆ? ਤੇਰਾ ਰਸਗੁੱਲਾ ਕਿੱਥੇ ਓਏ? ਦੇਖੋ, ਛੱਡਣ ਦਾ ਦੇ ਨਹੀਂ ਕੁਛ ਇਹਨਾਂ ਦਾ, ਇਹੀ ਤਾਂ ਕੰਮ ਆ ਰਸਗੁੱਲੇ ਵਾਲਾ।
ਪ੍ਰਸ਼ਾਦ ਆ ਬਾਬਾ।
ਤੂੰ ਰਸਗੁੱਲੇ ਖਾਈ ਜਾਂਦਾ।
ਪ੍ਰਸ਼ਾਦ ਆ ਯਾਰ।
ਲਿਆ ਕਿਹੜੇ ਹਿਸਾਬ ਨਾਲ ਇਹ? ਆਹ ਦੇ, ਆਹ ਦੇ, ਆਹ ਦੇ।
ਉਹ ਤਾਂ ਕਾਲਾ ਹੈ ਹੀ।
ਮੂੰਹ 'ਚ ਰਸਗੁੱਲਾ ਪਾਉਣ ਲੱਗਾ, ਉਹ ਕੈਮਰੇ ਵੱਲ ਦੇਖ ਕੇ ਲੁਕੋ ਲਿਆ। ਆਹ ਦੇ। ਮੰਨੂ ਦੇ ਹੱਥ ਰਸਗੁੱਲਾ ਮੂੰਹ ਦੇ ਲਾਗੇ ਲੱਗਾ, ਬੱਕਰੇ ਦੇਂਦਾ ਸੀ। ਮੰਨੂ ਇਹ ਬੱਕਰੇ ਦੇਂਦਾ ਰਸਗੁੱਲਾ। ਮੰਨੂ ਭਰਾ ਆ ਆਪਣਾ। ਇਹ ਸਾਡੀ ਚਾਚੀ ਹੈ ਜੀ, ਪਿੰਡ ਲਾਦੜੇ ਤੋਂ। ਮੈਂ ਨਹੀਂ।
ਭਾਬੀ ਕਹਿੰਦੀ ਸ਼ੂਗਰ ਨਾ ਕਰਾ ਲਈਂ। ਭਾਬੀ ਕਹਿੰਦੀ ਸ਼ੂਗਰ ਨਾ ਕਰਾ ਲਈਂ।
ਗਲਾਸ ਪਹੁੰਚ ਗਿਆ ਮੰਨੂ ਦੇ ਚਰਨਾਂ 'ਚ ਚਾਹ ਵਾਲਾ। ਗਲਾਸ ਆਪਣੇ ਆਪ ਹੀ ਮੰਨੂ ਤੋਂ ਪਹੁੰਚਣ ਡਿਆ ਚਾਹ ਵਾਲਾ। ਪਤਾ ਹੈ ਵੀ ਚਾਹ ਦੀ ਲੋੜ ਹੈ ਇਹਨੂੰ। ਹਾਂਜੀ ਦੋਸਤੋ, ਇਹ ਜੀ ਬਹਿ ਗਏ ਆ ਇੱਥੇ ਆਪਣੇ ਰਸਗੁੱਲੇ ਖਾਣ। ਓਏ ਚਾਹ, ਤੁਸੀਂ ਰਸਗੁੱਲਾ ਪਹਿਲਾਂ ਖਾ ਲਿਆ ਤਾਂ ਫਿੱਕਾ ਪੈ ਜਾਣਾ ਕੰਮ। ਫਿੱਕਾ ਪੈ ਜਾਣਾ ਕੰਮ। ਪਕੌੜੇ ਪਵਾ ਲਈਂ ਮੇਰੇ ਲਈ ਵੀ। ਭਾਈ ਦੋ ਬੰਦੇ ਦੇ। ਦੋ ਨਹੀਂ ਭਾਈ, ਥੋੜੇ ਪਾਈਂ ਯਾਰ, ਇਹਨਾਂ ਨੇ ਛੱਡ ਦੇਣੇ ਬਾਅਦ ਚ ਭਾਜੀ।
ਮੈਂ ਨਹੀਂ ਖਾਣੇ।
ਭਾਜੀ ਰਹਿਣ ਦੇ ਬਸ। ਮੈਂ ਕਾਹਦੇ ਖਾਣੇ, ਤੂੰ ਹੁਣ ਮੈਨੂੰ ਕਹਿਣ ਲੱਗ ਪਿਆ। ਪਵਾਈ ਆਪ ਜਾਂਦਾ ਇਹ, ਕਹਿਣ ਮੈਨੂੰ ਡਿਆ ਆ। ਓਏ ਖਾਂਦਾ ਨਹੀਂ ਪਿਆ?
ਭਾਜੀ।
ਤੈਨੂੰ ਪਵਾਉਂਦੇ ਪਤਾ ਸੀ।
ਮੈਂ ਪਹਿਲੇ ਦੱਸੇ, ਮੈਂ ਕਿਹਾ ਖਾਣੇ ਨਹੀਂ।
ਭਾਈ ਆ ਦੇਈਂ ਇਹਨੂੰ।
ਦੋ ਤਾਂ ਇਹ ਵੀ ਭਾਈ ਪਿੱਛੇ ਖੜਾ, ਇਹਨੇ ਵੀ ਖਾਣੇ।
ਇਹਨਾਂ ਨੇ ਖਾਣੇ ਭਾਈ, ਇਹਨਾਂ ਨੇ। ਤੂੰ ਹੀ ਖਾਣੇ, ਤੇਰੇ ਹੀ ਆ ਇਹ। ਮੇਰਾ ਕੋਈ ਹਿੱਸਾ ਨਹੀਂ ਇਹ ਚ, ਮੇਰਾ ਨਹੀਂ ਕੋਈ ਹਿੱਸਾ ਹੁੱਸਾ ਹੈਗਾ, ਤੇਰਾ ਦੋਨਾਂ ਦਾ, ਤੁਹਾਡੇ ਦੋਨਾਂ ਦਾ। ਤੁਸੀਂ ਖਾਣਦੇ ਆ।
ਚੱਕ ਚੱਕ ਕੇ ਮਾਰਨਾ ਤੇਰੇ ਰਸਤੇ 'ਚ।
ਓਏ, ਓਏ, ਇੱਧਰ ਦੇਖ। ਇਹਨੂੰ ਲਾ ਵੀਰੇ ਵਾਲਾ ਸੀਨ ਨਹੀਂ ਪਤਾ, ਲਾ ਵੀਰੇ ਵਾਲਾ ਸੀਨ ਨਹੀਂ ਪਤਾ ਇਹਨੂੰ। ਲਾ ਵੀਰੇ ਵਾਲੀ ਵੀਡੀਓ ਦਿਖਾਉਣੀ ਇਹਨੂੰ। ਦਿਖਾਵਾਂਗੇ ਤੈਨੂੰ, ਕਹਿੰਦਾ ਕੀ ਹੋਇਆ? 2 ਲੱਖ ਵਿਊ ਆਇਆ, ਕਮੈਂਟ ਪੜ੍ਹੀਂ ਥੱਲੇ। 2 ਮਿਲੀਅਨ ਵਿਊ ਆ ਉਹਨੂੰ, ਕਮੈਂਟ ਪੜ੍ਹੀਂ ਥੱਲੇ। ਕਮੈਂਟ ਦੇਖੀਂ। ਆ ਮੰਨੂ ਵੱਲ ਦੇਖੋ ਸਾਰਿਆਂ ਨੇ। ਓਏ ਆ ਖਾ ਓਏ।
ਮੈਂ ਨਹੀਂ ਖਾਣਾ।
ਤੇਰਾ ਇੱਕ ਤੇਰਾ ਆ ਸਿਰਫ ਆਹ। ਅੱਧਾ, ਅੱਧਾ, ਅੱਧਾ।
ਤੇਰੇ ਰੰਗ ਨਾਲ ਦਾ ਤੂੰ ਤੈਨੂੰ ਦੇ ਦਿੰਦੇ ਆ।
ਅੱਧਾ, ਅੱਧਾ।
ਮੱਖੀਆਂ ਬੈਠਦੀਆਂ ਯਾਰ ਉੱਪਰ।
ਬਸ ਆ ਤੇਰਾ। ਉਹ ਲੰਬ ਦੇ ਕਿੰਨੀ ਪਾਉਂਦਾ ਇਹ ਮੰਨੂ ਓਏ। ਮਿੱਠਾ ਦੇ ਕਿੰਨਾ ਖਾਂਦਾ ਇਹ?
ਉਹ ਅੱਜ ਹੀ ਖਾਣ ਲੱਗਾ।
ਬਾਜਾ ਦਿਖਣਾ ਨਹੀਂ ਚਾਹੀਦਾ, ਭਾਜਾ। ਭਾਜਾ।
ਇਹਨੂੰ ਕਹ ਘਰ ਦੇ ਵਾਲੀ ਜੇਬ 'ਚ ਪਾ ਲਾ ਪਕੌੜੇ।
ਓਏ ਘਰ ਦੇ ਲੈ ਜਾ, ਘਰ ਦੇ ਲੈ ਜਾ। ਲੈ ਜਾ ਥੋੜੇ ਯਾਰ, ਚੱਲੇ ਰੱਖੇ ਮੈਂ।
ਯਾਰ ਵੇਚ ਦਿਓ। ਕਿੱਥੇ ਆ? ਇਹਨੇ ਤਾਂ ਖਾਣੇ ਨਹੀਂ, ਇਹ ਕਰਿਆਟੀ ਖਾਂਦਾ ਹੀ ਨਹੀਂ। ਜਾਣਾ ਲਫਾਫੇ ਚ ਨਹੀਂ ਆਉਣੇ। ਕਰਿਆਟੀ ਨੂੰ ਸਿੱਟੀ ਜਾਂਦਾ ਇਹ।
ਭਾਜਾ, ਭਾਜਾ ਜਾ। ਚੱਲ ਮਿਲਦੇ ਆ ਫੇਰ।
ਮੌਕਾ ਦਿੱਤੇ ਜਾਵੇ। ਸੋ ਆਪਣੀ ਆਪਣੀ ਜਗ੍ਹਾ ਤੇ ਕਿਰਪਾ ਕਰਕੇ ਬੈਠੇ ਜਾਵੇ।
ਕੱਢ ਦਿੱਤੇ ਮੇਲੇ ਚੋਂ।
ਅੱਛਾ।
ਮਾਸੀ, ਹੁਣ ਤੂੰ ਵਲੌਗ 'ਚ ਆ ਗਈ ਆ, ਹੁਣ ਵਲੌਗ 'ਚ ਆ ਗਈ ਆ।
ਆ ਭਾਈ ਮੈਨੂੰ ਮੱਥਾ ਟੇਕਣ ਲੱਗ ਪਿਆ।
ਆਹ ਵਾਲਾ ਅੰਕਲ ਕਿੱਦਾਂ ਸੈੱਟ ਆ?
ਮਾਸੀ ਨੂੰ ਮੱਥਾ ਟੇਕਦਾ।
ਭਾਈ ਮੇਰੀ ਮਾਸੀ ਨੂੰ ਮੱਥਾ ਟੇਕੀ ਜਾਂਦਾ।
ਬਾਬੇ ਸਾਡੇ
ਮੇਰੀ ਮਾਸੀ। ਓ ਬੱਲੇ ਬੱਲੇ, ਲੋ ਮਾਮੀ ਤੁਸੀਂ ਵੀ ਆ ਗਏ। ਮਾਮੀ ਹੋਰ ਸਤਿ ਸ਼੍ਰੀ ਅਕਾਲ। ਭਾਬੀ ਪੂਰੇ ਹੈਂ? ਉਹ 100, 100 ਰੁਪਏ। 50, 50, 100 ਹੀ ਹੁੰਦਾ। 100 ਰੁਪਏ ਦੇ ਦਿੱਤਾ ਤੁਹਾਨੂੰ। 50, 50, 100। ਉਹ 50, 50, 100 ਹੀ ਹੁੰਦਾ। 50 ਰੁਪਏ, 50 ਰੁਪਏ, 100 ਰੁਪਇਆ ਹੋ ਗਿਆ। ਆਪੇ ਦੀ 100 ਰੁਪਏ ਦੇ ਪਰਚੇ ਲਿਆ ਦੋ। ਆਹੋ ਫਿਰ 50, 50, 100। ਮਾਸੀ, ਇਹਨਾਂ ਦਾ ਹਿਸਾਬ ਮਾੜਾ ਹੀ ਆ। 50, 50, 100। 100 100 ਕਿੰਨਾ ਹੁੰਦਾ? 200 ਫੇਰ 50, 50, 100, 100 100 ਲੈ ਲਓ। ਪਾਣੀ ਲਿਆਵਾਂ?
ਪਾਣੀ ਲਿਆ ਕੇ ਦੇ ਸਾਨੂੰ।
ਹਾਂਜੀ।
ਖੇਲਦਾ ਖੇਲਦੇ। ਚੱਲ ਜਾਈਂ, ਕੋਈ ਨਹੀਂ। ਚੱਲ ਜਾਈਂ ਤੂੰ, ਇਹਨਾਂ ਨਾਲ ਦੇਖ ਲਾ। ਡੈਡੀ ਫੋਨ ਕਰਦੇ, ਉਹ ਪਾਤਾ ਡੈਡੀ ਨੇ।
ਕੀ?
ਓਹੋ। ਆ ਦਹੀਂ।
ਨਹੀਂ, ਪਤਾ ਨਹੀਂ ਪਾਇਆ ਕਿ ਨਹੀਂ ਪਾਇਆ। ਸ਼ਾਹ ਜੀ, ਤੂੰ ਮੈਂ।
ਤਿੰਨ ਮੌਤਾਂ ਹੋ ਗਈਆਂ ਅੱਜ, ਤਾਂ ਕਰਕੇ ਕਿਹਾ ਬਿਜਲੀ ਨਾਲ ਤਿੰਨ ਬੰਦੇ ਮਰ ਗਏ ਆ, ਇੱਕ, ਦੋ ਤੇ ਤਿੰਨ। ਉੱਪਰੋਂ ਪਿਆ ਪਟਾਕਾ ਤੇ ਤਿੰਨ ਬੰਦਿਆਂ ਦੀ ਹੋ ਗਈ ਮੌਤ, ਇੱਕ, ਦੋ ਤੇ ਤਿੰਨ। ਬਚ ਕੇ ਰਹੋ ਯਾਰ, ਵੀ ਬਿਜਲੀ ਜਿਹੜੀ ਬਹੁਤ ਖਤਰਨਾਕ ਕੰਮ ਹੋਇਆ ਪਿਆ ਆ। ਤਿੰਨ ਬੰਦੇ ਇੱਥੇ ਘਾਇਲ ਹੋ ਗਏ ਆ ਯਾਰ। ਦੇਖੋ ਮੌਤਾਂ ਹੋ ਗਈਆਂ ਤਿੰਨ, ਸਣੇ ਸੁੱਕ ਗਏ ਸਾਹ, ਸੰਭਲ ਕੇ ਰਿਹਾ ਕਰੋ। ਕਿੱਦਾਂ ਲੈ ਆਇਆ ਓਏ ਉਸਤਾਦ? ਜੇ ਮੈਨੂੰ ਕੁਝ ਹੋ ਗਿਆ, ਜੇ ਮੈਂ ਡਿੱਗ ਗਿਆ ਨਾ ਰਾਹ 'ਚ, ਤੂੰ ਮੈਨੂੰ ਚੱਕਣਾ, ਓਕੇ?
ਹੈਂ? ਪਹਾੜਾਂ 'ਚ? ਮੈਕਲੋਡਗੰਜ ਲੈ ਜਾ ਮੋਟਰਸਾਈਕਲ ਅੱਧੀ ਹੌਲੀ ਹੌਲੀ। ਉਹ ਮਾੜਾ ਜਿਹਾ ਅੱਗੇ ਲੈ ਕੇ ਚੱਲ ਮਾਮਾ, ਮੈਨੂੰ ਸੱਚੀ ਨਹੀਂ ਦਿਖਦਾ ਕੁਛ। ਪਤਾ ਕਿੱਦਾਂ ਮੂਹਰੇ, ਹਾਂ, ਏਦਾਂ ਰੱਖ, ਰਾਹ ਨਹੀਂ ਦਿਖਦਾ।
ਫਾਟਕ ਉਹਦਾ ਹੋਣਾ, ਅੰਬਰਾਂ ਦਾ ਫਾਟਕ ਹੋਣਾ।
ਕਿਹੜਾ? ਅੰਬਰਾਂ ਦਾ? ਓਏ, ਮੌਸਮ ਵੀ ਅੰਬਰ ਵਾਲਾ ਹੋਇਆ ਪਿਆ। ਉਹ ਬੋਲੋ ਜੀ ਦੋਸਤੋ, ਭਾਈ ਕੀ ਹਾਲ ਚਾਲ? ਚੱਕ ਦੇ ਕੰਮ। ਗੱਲਬਾਤ ਕਹਿੰਦੇ ਐਂਡ ਕਰਾਉਣੀ ਆ। ਲੋ ਜੀ, ਮੇਲੇ ਤੋਂ ਜਿਹੜੇ ਆਪਾਂ ਵਾਪਸੀ ਆਉਂਦੇ ਪਏ ਆ ਘਰ ਨੂੰ, ਘਰ ਦਾ ਹੀ ਮੇਲਾ ਸੀ। ਹੁਣ ਆਪਾਂ ਮੇਲੇ ਤੋਂ ਵਾਪਸੀ ਜਾਂਦੇ ਪਏ ਆ ਘਰ ਨੂੰ। ਮੇਲਾ ਜਿਹੜਾ ਬਹੁਤ ਵਧੀਆ ਸੀ, ਸਿਸਟਮ ਵਧੀਆ ਸੀ। ਮੇਰੇ ਨਾਲ ਦੇ ਨੇ ਕਾਹਲੀ ਪਾਈ ਹੋਈ ਆ, ਇਹਨੂੰ ਪਤਾ ਨਹੀਂ ਕਿੱਥੇ ਜਾਣਾ ਆ। ਤੇ ਉਹ ਆ ਜਾ ਜਲਦੀ, ਅੱਗੇ ਕਾਹਲੀ ਪਾਈ ਹੋਈ ਤੂੰ। ਭਾਜੀ ਜਾਣਾ, ਭਾਜੀ ਜਾਣਾ, ਹੁਣ ਤੂੰ ਭਾਜੀ ਨੂੰ ਪਿੱਛੇ ਕਰ ਦਿੱਤਾ। ਚੈਨਲ ਨੂੰ ਜਿਹੜਾ ਲਾਈਕ ਤੇ ਸਬਸਕ੍ਰਾਈਬ ਕਰਿਓ, ਵਲੌਗ ਨੂੰ ਪਿਆਰ ਦਿਆ ਕਰੋ। ਵਲੌਗ ਤੁਸੀਂ ਬਹੁਤ ਘੱਟ ਦੇਖਦੇ ਆ, ਵਲੌਗ ਦੇਖਿਆ ਕਰੋ ਸੋਹਣਿਓ ਸੱਜਣੋ। ਲਵ you ਆ ਤੁਹਾਨੂੰ। ਮੋਟਰਾਂ ਤੇ ਰੱਖਦੇ ਆ। ਹਾਂਜੀ ਸਰ। ਚਲੋ ਯਾਰ, ਦੇਖੋ ਰਾਹ 'ਚ ਬਹੁਤ ਜਾਣੇ ਮਿਲਦੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ। ਤੇ ਬਹੁਤ ਜਾਣੇ ਪਿਆਰ ਕਰਦੇ ਆ, ਬਹੁਤ ਪਿਆਰ ਮਿਲਦਾ ਪਿਆ ਆ। ਏਦਾਂ ਹੀ ਪਿਆਰ ਕਰਦੇ ਰਹੋ ਤੇ ਤੁਹਾਡੇ ਪਿਆਰ ਕਰਕੇ ਹੀ ਆਪਾਂ ਅੱਜ ਘੁੰਮਦੇ ਫਿਰਦੇ ਆ ਇੱਧਰ। ਹਾਂ, ਕਿੱਦਾਂ? ਕੀ ਕਹਿੰਦਾ ਜਾਨ? ਓਕੇ ਆ ਨਾ? ਦੇਖ ਲਾ, ਮੈਂ ਕਿਹਾ ਆਪਾਂ, ਮੈਂ ਵਲੋਗ 'ਚ ਦੱਸਣ ਡਿਆ ਸਾਰਿਆਂ ਨੂੰ, ਮੈਂ ਕਿਹਾ ਆਪਾਂ ਨੂੰ ਦੇਖ ਲਾ ਕਿੱਦਾਂ ਲੋਕੀ ਪਿਆਰ ਕਰਦੇ ਆ ਨਾ। ਹੁਣ ਮੈਨੂੰ ਕਿੰਨਾ ਤੇਰਾ ਮੋਹਿਤ।
ਯਾਰ ਇਹ ਬੰਦੇ ਨਾ ਆਪਣੇ ਬੰਦਿਆਂ ਨਾਲੋਂ ਹਲੇ ਬੇਗਾਨਿਆਂ ਨਾਲ ਚੰਗੇ ਆ।
ਹਾਂ, ਵੇਖ ਲਾ ਪਿਆਰ ਕਿੰਨਾ ਦਿੰਦੇ ਆ ਨਾ, ਦੂਰੋਂ ਹੱਥ ਮਾਰਦੇ ਆ।
ਖਾਰ ਕਰਦੇ ਆ ਆਪਣੇ ਜਿਹੜੇ ਹੈਗੇ ਆ।
ਬਹੁਤ ਵਧੀਆ ਲੱਗਦਾ ਹਨਾ ਜਦੋਂ ਆਪਾਂ ਨੂੰ ਤਾਂ ਮਿਲਦੇ
ਜਿਹੜੇ ਬੰਦੇ ਨਾ, ਜਿਹੜੇ ਆਪਣੇ ਹੈਗੇ ਬੰਦੇ ਆ।
ਹਾਂ।
ਯਾਰ ਆਪਣੇ ਚ ਖਾਰ ਖਾਣ ਲੱਗ ਪਏ।
ਬਿਲਕੁਲ, ਬਿਲਕੁਲ, ਬਿਲਕੁਲ। ਹੁਣ ਆਹ ਦੇਖ ਲਾ ਵੀ
ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ, ਕੋਈ
ਹਾਂ, ਚਿੱਲ ਕਰਦੇ ਆ ਮੁੰਡੇ ਹਨਾ। ਹੁਣ ਦੇਖਾ ਕਿੰਨਾ ਵਧੀਆ ਮੇਲੇ ਤੇ ਲੱਗਾ, ਕਿੰਨੇ ਜਾਣੇ ਮਿਲੇ ਹਨਾ।
ਮਤਲਬ ਹੀ ਆ ਚਿੱਲ ਕਰਨਾ ਬਸ।
ਹਾਂ, ਮੈਂ ਕਿਹਾ ਮੇਲੇ ਤੇ ਕਿੰਨੇ ਜਾਣੇ ਮਿਲੇ, ਕਿੰਨਾ ਵਧੀਆ ਲੱਗਦਾ ਸੀ। ਹੁਣ ਆਂਟੀਆਂ ਦੇਖ ਲਾ ਕਿੰਨਾ ਪਿਆਰ ਕਰਦੇ ਆਪਾਂ ਨੂੰ। ਬੀਬੀਆਂ ਹੋ ਗਈਆਂ, ਕੁੜੀਆਂ ਹੋ ਗਈਆਂ, ਹਨਾ, ਸਤਿਕਾਰ ਕਰਦੀਆਂ ਯਾਰ, ਵਧੀਆ, ਬਹੁਤ ਵਧੀਆ ਰਹੀਦਾ ਹਰੇਕ।
ਉਹ ਵੀ ਟਾਈਮ ਸੀ, ਕੋਈ ਨਹੀਂ ਜਾਣਦਾ ਸੀ।
ਦੇਖ ਲਾ ਉਹ ਟਾਈਮ ਸੀ, ਇੱਕ ਬੰਦਾ ਨਹੀਂ ਜਾਣਦਾ ਸੀ। ਹੁਣ ਜਿੱਥੇ ਸਮਝ ਲਈਏ, ਜਿੱਥੋਂ ਲੰਘੇ ਤੇਰਾ ਯਾਰ ਮਾਰੇ ਕੈਮਰਾ ਫਲੈਸ਼, ਅੱਗੇ ਕਿੱਦਾਂ ਸੀ?
ਲੋਕਾਂ ਨੂੰ ਬਸ ਆਹ ਦੀਂਹਦਾ ਕਿ ਆਹ ਲੋਕਾਂ ਨੂੰ ਚੜ੍ਹ ਗਿਆ।
ਹਾਂ, ਬਸ, ਬਸ, ਲੋਕਾਂ ਨੂੰ ਇਹ ਨਹੀਂ ਪਤਾ ਜਿਹੜੀ ਮਿਹਨਤ ਕੀਤੀ ਵੀ ਉਹ ਕਿੱਦਾਂ ਹਨਾ, ਕਿੰਨੀ ਮਿਹਨਤ ਕੀਤੀ ਉਹ, ਕਿੱਦਾਂ ਧੱਕੇ ਖਾ ਖਾ ਕੇ ਇੱਥੇ ਤੱਕ ਆਏ ਆ ਯਾਰ। ਬਹੁਤ ਮਿਹਨਤ ਕੀਤੀ ਆ ਦੋਸਤੋ, ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਐ ਹੀ ਨਹੀਂ ਇੱਥੇ ਪਹੁੰਚ ਗਏ। ਜਿੱਦਾਂ ਜਦੋਂ ਆਪਾਂ YouTube ਦਾ ਚੈਨਲ
ਯਾਰ ਬਹੁਤ ਚੰਗੇ ਆ ਕਿ ਆਪਾਂ ਨੂੰ ਇੰਨੀ ਹੇਟ ਨਹੀਂ ਮਿਲਣ ਦੀ।
ਹਾਂ, YouTube ਦਾ ਚੈਨਲ ਜਦੋਂ ਮੋਹਿਤ ਕ੍ਰੀਏਟ ਕੀਤਾ ਨਾ, ਤੂੰ ਲਾ ਲਾ ਹਿਸਾਬ ਵੀ ਕਿਸੇ ਨੇ ਕੋਈ ਸਟੋਰੀ ਸਟਾਰੀ ਨਹੀਂ ਪਾਈ ਕਿਸੇ ਤੋਂ, ਆਪ ਹੀ ਬਣਾਇਆ ਸੀ, ਆਪ ਹੀ। ਵੇਖ ਲਾ ਤੈਨੂੰ ਲਿੰਕ ਸਟੋਰੀ ਤੇ ਮੈਂ ਸਬਸਕ੍ਰਾਈਬ ਕਰ ਲਿਆ, ਤੂੰ ਕਮੈਂਟ ਕਰਦਾ ਹਰੇਕ ਵਲੋਗ ਤੇ, ਹਨਾ। ਏਦਾਂ ਹੀ ਆ ਯਾਰ, ਜਿਹੜੇ ਪਿਆਰ ਕਰਦੇ ਆ ਤੇ ਪਿਆਰ ਕਰਦੇ ਆ, ਤੇ ਜਿਹੜੇ ਸਪੋਰਟ ਕਰਦੇ
ਸਕੂਲ ਦਾ, ਸਕੂਲ ਜਾਂਦਾ ਬੜੀਆਂ ਜਿਹੜੀਆਂ ਸਕੂਲ।
ਆ, ਉਹ ਸਕੂਲ ਆ ਗਿਆ ਉਹ ਯਾਰ, ਦੇਖੋ ਜੀ, ਇਹ ਸਾਡਾ ਸਕੂਲ ਹੈ।
ਕਿਹਨੂੰ ਕਿਹਨੂੰ ਪਤਾ ਸਕੂਲ ਬਾਰੇ ਦੱਸਿਓ ਜਰੂਰ ਕਮੈਂਟ ਕਰਕੇ। ਆਪਣੇ ਨਾਲ ਇੱਧਰਲੇ ਵੀ ਮੁੰਡੇ ਐਡ ਆ, ਕਾਫੀ ਜਣੇ ਦੇਖਦੇ ਬਲੌਗ। ਆਪਾਂ ਇੱਧਰੋਂ ਕਿੱਧਰ ਨੂੰ ਜਾਈਏ? ਇੱਧਰ ਹੀ ਜਾਣਾ, ਇੱਧਰ ਹੀ ਜਾਣਾ? ਰੋਡ ਤੇ ਚੜ੍ਹ ਜੀ ਹਾਈਵੇ ਤੇ। ਹਾਂਜੀ ਦੋਸਤੋ, ਹੁਣ ਆਪਾਂ ਚੜ੍ਹਨ ਲੱਗੇ ਆ ਹਾਈਵੇ ਤੇ। ਉਹ ਬਈ, ਹਾਈਵੇ ਤੇ ਚੜ੍ਹ ਗਏ ਆ। ਹੋਰ ਫੇਰ ਜਾਨ, ਚੱਲ ਅੱਜ ਆਪ ਤੇਰੇ ਨਾਲ ਵੀ ਵਲੋਗ ਬਣ ਗਿਆ ਹੈ ਮੋਹਿਤ।
ਹਾਂ।
ਉਹ ਆਪਾਂ ਬਾਬਾ ਬਹੁਤ ਵਧੀਆ ਵਲੋਗ ਸੀ ਜਿਹੜਾ ਹੈਪੀ ਭਾਈ ਦੇ ਵਿਆਹ ਦਾ ਬਣਾਇਆ ਸੀ, ਉਹ ਚਾਹ ਵਾਲਾ। ਯਾਰ ਉਹ ਬਾਬਾ ਮੇਰੀ ਸਟੋਰੇਜ ਫੁੱਲ ਸੀ, ਉਦੋਂ ਵਲੋਗ ਬਣਾਉਂਦਾ ਨਹੀਂ ਸੀ ਮੈਂ, ਸਟੋਰੇਜ ਸੀਗੀ ਫੁੱਲ, ਉਹ ਮੈਨੂੰ ਕੱਟਣਾ ਪਿਆ ਵਲੋਗ। ਪਰ ਮੇਰੇ ਤੋਂ ਵਲੋਗ ਹੈਗਾ ਸੀ ਉਹ।
ਹਾਂ,
ਆਹ ਵੀ ਖੁੱਲਿਆ ਧੰਨ ਧੰਨ ਬਾਬਾ ਜਵਾਹਰ ਲਾਲ ਜੀ ਹੱਟ, ਪਹਿਲਾਂ ਨਾਂ ਕੋਈ ਹੋਰ ਸੀ। ਆਹ ਦੱਸੋ ਜੀ ਕਿਹੜਾ ਪਿੰਡ ਆ? ਸਤਿ ਸ਼੍ਰੀ ਅਕਾਲ ਜੀ। ਉਹ ਯਾਰ ਕਿੰਨਾ ਪਿਆਰ ਯਾਰ, ਦੇਖ ਲਾ ਲੋਕੀ ਰਾਹ 'ਚ ਜਾਂਦੇ ਆ ਨਾ, ਸਾਰੇ ਪਿਆਰ ਕਰਦੇ ਆ, ਬਹੁਤ ਸਪੋਰਟ ਮਿਲਦੀ ਪਈ ਆ। ਜਿੱਧਰ ਮਰਜ਼ੀ ਏਰੀਏ 'ਚ ਪੈਰ ਰੱਖ ਦਈਏ ਤੇ ਧੰਨ ਧੰਨ ਕਰਾ ਦਿੰਦੇ ਸਾਰੇ, ਬਹੁਤ ਪਿਆਰ, ਬਹੁਤ ਜ਼ਿਆਦਾ। ਬਾਕੀ ਸਾਰੇ ਦੇਖਦੇ ਹੀ ਆ, ਪਤਾ ਹੀ ਆ ਸਭ ਨੂੰ ਹੁਣ। ਉੱਦਾਂ ਦੇ ਹੀ ਆ ਵੀ ਜਿੱਦਾਂ ਦੇ ਸੀਗੇ ਪਹਿਲਾਂ, ਭੋਰਾ ਆਕੜ ਨਹੀਂ, ਉਹ ਭੋਰਾ ਕੋਈ ਵਧੀਆ ਹੀ ਨੇ ਅੱਗੇ ਨਾਲੋਂ ਹੋਰ ਜ਼ਿਆਦਾ, ਮਤਲਬ ਵੀ ਸਿਸਟਮ ਵਧੀਆ, ਆਕੜ ਉੱਕੜ ਵਾਲਾ ਕੰਮ ਨਹੀਂ ਹੈਗਾ।
ਮੰਨੂ ਭਾਜੀ ਟਾਈਮ ਨਾਲ ਨਿਕਲ ਗਏ ਯਾਰ।
ਮੰਨੂ ਭਾਜੀ ਹੁਣੀ ਨਿਕਲ ਗਏ ਟਾਈਮ ਨਾਲ, ਮੰਨੂ ਟਾਈਮ ਨਾਲ ਚੱਲ ਗਿਆ। ਮਾਸੀ ਵੀ ਬਹੁਤ ਵਲੋਗ ਦੇਖਦੀ ਮੇਰੇ। ਹੈਂ? ਮੰਮੀ ਤੇਰੀ ਮੇਰੇ ਵਲੋਗ ਸਾਰੇ ਦੇਖਦੀ ਆ। ਆਪਣੀ ਮਾਤਾ ਸਾਰੇ ਵਲੋਗ ਦੇਖਦੀ ਆ। ਆਈਫੋਨ ਤੇ ਵਲੋਗਿੰਗ ਵਧੀਆ ਹੁੰਦੀ ਵੈਸੇ ਤਾਂ। ਆਈਫੋਨ ਆਈਫੋਨ ਹੀ ਆ ਨਾ, ਆਪਾਂ ਆਈਫੋਨ ਤੇ ਵਲੋਗਿੰਗ ਕਰੀ ਦੀ, ਬਹੁਤ ਸੋਹਣੀ ਵਲੋਗਿੰਗ ਹੈ। ਮੈਂ ਤਾਂ ਹੀ ਇਹਦੇ 'ਚ ਕਰਦਾ ਹੁਣ ਮੈਂ।
ਇਹਦਾ ਸਾਊਂਡ ਵੀ ਵਧੀਆ।
ਸਾਊਂਡ ਸੂੰਡ ਵਧੀਆ ਸਾਰਾ, ਕੈਪਚਰ ਵਧੀਆ ਕਰ ਲੈਂਦਾ।
ਪ੍ਰੋਸੈਸਿੰਗ ਵੀ ਵਧੀਆ।
ਹਾਂ, ਪ੍ਰੋਸੈਸਿੰਗ ਵਧੀਆ। ਆ ਲੈ ਤੂੰ ਕਰਤਾ ਕ੍ਰੀਏਟ।
ਵੀਡੀਓ ਜਿਹੜੀ ਨਾ ਸਮੂਥ ਬਣਦੀ।
ਪਾਇਆ ਹੋਵੇ ਹੈ ਨਾ, ਚੱਲ ਕੋਈ ਨਾ, ਗੱਡੀਆਂ ਵਾਲੇ ਵੀ ਹੋਵਾਂਗੇ।
ਗੱਡੀਆਂ ਵਾਲੇ ਹੋ ਗਏ ਸਾਡੀਆਂ ਤੇ।
ਗੱਡੀ ਹੈਗੀ ਜੀ, ਵੇਚ ਬੈਠੇ।
ਚਾਅ ਲਾਇਆ ਸੀ, ਚਾਅ।
ਉਦੋਂ ਵਲੋਗ ਨਹੀਂ ਕਰਦਾ ਸੀ।
ਚਾਅ ਵਾਲੀ ਗੱਡੀ ਲਈ ਸੀ, ਚਾਅ ਵਾਲੀ।
ਜਦੋਂ ਗੱਡੀ ਸੀਗੀ ਉਦੋਂ ਵਲੋਗ ਨਹੀਂ ਕਰਦਾ ਸੀ।
ਗੱਡੀ ਚਲਾਈ ਵੀ ਬੜੀ ਧਿਆਨ ਨਾਲ, ਗੱਡੀ ਚਲਾਈ ਵੀ ਬੜੀ ਵਧੀਆ ਸਾਡੀ।
ਯਾਰ ਆਪਾਂ ਫੇਰ ਲੈ ਲੈਣੀ। ਤੇਰੇ ਮਿਹਰ ਤੇ ਗੱਡੀ ਵੀ ਲੈ ਆਵਾਂਗੇ, ਸਹੀ ਕਿ ਨਹੀਂ?
ਗੱਡੀਆਂ ਦੀ ਨਾ ਨਹੀਂ ਹੈਗੀ ਯਾਰ।
ਹੈਂ?
ਗੱਡੀਆਂ ਦੀ ਬੰਦੇ ਕੋਲ ਗੱਡੀਆਂ ਦੀ ਨਾ ਹੈ ਨਹੀਂ।
ਹਾਂ। ਮੰਗੀ ਦੀ ਨਹੀਂ, ਗੱਡੀਆਂ ਦੀ, ਗੱਡੀ ਭਰਾਵਾ ਤੈਨੂੰ ਪਤਾ ਆ ਗੱਡੀਆਂ
ਵਲੋਗ ਬਣਾ ਬਾਬਾ, ਗੱਡੀ ਲੈ ਕੇ ਵਲੋਗ ਬਣਾ ਲਿਆ, ਲੋਕਾਂ ਨੇ ਕਹਿਣਾ ਗੱਡੀ ਐ।
ਹਾਂ, ਬਾਅਦ ਮੋਟਰਸਾਈਕਲ ਤੁਰੇ ਹੋਈਏ ਫਿਰ ਯਾਰ ਚੰਗਾ ਨਹੀਂ ਲੱਗਦਾ ਨਾ। ਆਪਾਂ ਆਪਣੀ ਲਵਾਂਗੇ ਜਦੋਂ ਟਾਈਮ ਹੁੰਦਾ, ਵਾਹਿਗੁਰੂ ਨੇ ਚਾਹੁੰਦਾ।
ਉਹ ਆਪਣੇ ਕਹਿੰਦੀ ਆ ਉਹਦਾ ਸਵਾਦ ਆ ਗੱਡੀ ਦਾ।
ਆਪਾਂ ਆਪਣੀ ਗੱਡੀ ਲਵਾਂਗੇ ਫਿਰ ਆਪਣੀ ਗੱਡੀ ਤੇ ਵਧੀਆ।
ਜਦੋਂ ਚਾਹ ਉਹਨਾਂ ਗੱਡੀ ਲੈਣੀ ਸੀ, ਛੋਟੀ ਲੈ ਲਓ ਭਾਵੇਂ।
ਵੱਡੀ ਵਾਲੀ ਗੱਡੀ ਗੱਡੀ ਆ, ਲਵਾਂਗੇ ਗੱਡੀ ਵੀ ਕੋਈ ਗੱਲ ਨੀ।
ਹੈਗੇ ਚਾਰ ਟਾਇਰ ਹੀ ਆ।
ਹੈਗੇ ਤਾਂ ਚਾਰ ਟਾਇਰ ਹੀ ਆ, ਬੰਦੇ ਵੀ ਤਿੰਨੇ ਜਾਣੇ ਆ, ਭਾਵੇਂ ਸਵਿਫਟ ਆ ਤੇ ਭਾਵੇਂ ਜੈਗੁਆਰ ਆ, ਭਾਵੇਂ ਰੇਂਜ ਰੋਵਰ ਆ। ਦੋ ਵੱਧ ਬਹਿ ਜਾਣਗੇ ਵੱਡੀ ਗੱਡੀ 'ਚ, ਛੋਟੀ 'ਚ ਦੋ ਘੱਟ ਬਹਿ ਜਾਣਗੇ, ਪਰ ਹੈਗੀ ਤਾਂ ਚਲੋ ਗੱਡੀ ਤਾਂ ਗੱਡੀ ਆ, ਛੱਤ ਹੀ ਇੱਕ ਹਿਸਾਬ ਹੈ।
ਹਾਂ, ਗੱਡੀ ਬੱਸ ਹੁੰਦੀ ਆ, ਬੱਸ ਬੱਸ ਬੱਸ।
ਲਓ ਜੀ, ਬੱਸ ਆ ਗਈ ਆ, ਐ ਚੈੱਕ ਕਰਿਓ ਕੰਮ ਬੱਸ ਵਾਲੇ।
ਇਹ ਬੱਸ ਵੀ ਬੰਦ ਹੋਈ।
ਇਹ ਬੱਸ ਨਹੀਂ ਬੰਦ ਹੋਈ, ਬਾਕੀ ਸਾਰਾ ਕੁਝ ਹੀ ਬੰਦ ਹੋ ਗਿਆ ਹੈ। ਦੁਕਾਨਾਂ ਵੀ ਨਵੀਆਂ ਲੱਗ ਗਈਆਂ ਇੱਧਰ। ਬਲਰਾਜ ਹੋ ਗਈ, ਸਿੱਧੂ ਹੋ ਗਈ।
ਬਲਰਾਜ, ਮਨਜੀਤ ਤੇ ਸਿੱਧੂ।
ਹਾਂ, ਇਹ ਬੱਸਾਂ ਚੱਲਦੀਆਂ। ਵਾਲੀਆ ਵੀ ਮੇਰੇ ਖਿਆਲ ਨਾਲ ਚੇਂਜ ਹੋ ਗਿਆ, ਵਾਲੀਆ ਬੱਸ ਦਾ ਰੂਟ ਹੈ ਨਾ।
ਵਾਲੀਆ ਦਾ ਨਹੀਂ, ਵਾਲੀਆ ਉਹਦੀ ਇੱਕ ਟਾਈਮ ਸਵੇਰੇ।
ਅੱਛਾ, ਬਾਕੀ
ਉਹ ਸਵੇਰੇ ਆਉਂਦੀ 9 ਵਜੇ, 9 ਵਜੇ ਆਉਂਦੀ ਸਵੇਰੇ।
ਅੱਛਾ, ਬਾਕੀ ਫੇਰ ਟਾਈਮ।
ਨਾ ਇੱਧਰ ਆਦਮਪੁਰ ਤੋਂ ਬੁੱਲੋਵਾਲ ਆ।
ਆਹੋ ਆਹੋ, ਬੁੱਲੋਵਾਲ ਨੂੰ ਕਿੰਨੀ ਮੈਂ ਜਾਂਦੀ ਗੱਡੀ ਬੱਸ ਉਹ
ਬੁੱਲੋਵਾਲ ਤੋਂ ਬੁੱਲੋਵਾਲ ਤੋਂ ਵਿੱਚ ਕਪੂਰਥਲੇ, ਕਪੂਰਥਲੇ ਵਿੱਚ
ਹਾਂ, ਉੱਧਰ ਵੀ ਜਾਂਦੀ ਉਹ।
ਲੰਬਾ ਰੂਟ ਆ ਉਹਦਾ ਤਾਂ ਸਵੇਰੇ ਆਉਂਦੀ, ਆਪਣੇ ਰੂਟ ਸਵੇਰੇ ਆਉਂਦੀ ਆ 9-10 ਵਜੇ ਦੇ ਵਿੱਚ।
ਅੱਛਾ, ਹਾਂ, ਅੱਛਾ ਅੱਛਾ। ਲੋ ਜੀ ਦੋਸਤੋ, ਬਾਕੀ ਤਾਂ ਨਾਲ ਗੱਲ ਬਾਅਦ ਚੋਂ ਕਰਦੇ ਹਾਂ, ਥੋੜੀ ਜਿਹੀ ਆਪਣੇ ਚਾਚਾ ਨਾਲ ਗੱਲ ਵੀ ਕਰਨੀ ਆ।
ਤੇ
ਇਹ ਗੱਲ ਚੰਗੀ ਨਹੀਂ ਲੱਗੀ ਬਲੌਗ 'ਚ। ਤੇ ਲਵ you all, ਕਰਦੇ ਆ ਗੱਲਬਾਤ। ਹਾਂਜੀ, ਲਓ ਜੀ, ਆਪਾਂ ਜੀ ਘਰੇ ਆ ਗਏ ਆ। ਮੇਲਾ ਮੂਲਾ ਦੇਖ ਕੇ ਤੇ ਮੈਂ ਘਰੇ ਪਹੁੰਚ ਗਿਆ। ਤੇ ਗੱਲ ਹੈ ਕਿ ਇੱਦਾਂ ਵੀ ਮਿੰਟ ਹੋਏ ਆ 3 ਜਾਂ 4 ਘਰੇ ਪਹੁੰਚੇ ਨੂੰ। ਤੇ ਵਧੀਆ ਹੀ ਮੇਲਾ, ਨਾਲ ਦਿਆਂ ਨੇ ਕਾਹਲੀ ਪਾਲੀ ਸੀ। ਮੰਨੂ ਤਾਂ ਪਹਿਲੇ ਤੁਰ ਪਿਆ ਸੀ ਘਰੇ, ਤੇ ਉਹਨੂੰ ਫੋਨ ਆਈ ਜਾਂਦੇ ਸੀ। ਤੇ ਮੈਂ ਤੇ ਮੋਹਿਤ ਹੁਣ ਪਹੁੰਚੇ ਹਾਂ ਘਰੇ, ਤੇ ਮੋਹਿਤ ਆਪਣੇ ਘਰੇ ਚਲ ਗਿਆ ਤੇ ਮੈਂ ਆਪਣੇ ਘਰੇ ਆ ਗਿਆ। ਤੇ ਬਾਕੀ ਉੱਥੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਕਾਫੀ ਜਣੇ ਮਿਲੇ ਸੀ, ਰਾਹ ਵਿੱਚ ਵੀ ਕਾਫੀ ਜਣੇ ਟੱਕਰੇ। ਜੋ ਤੁਸੀਂ ਇੰਨਾ ਪਿਆਰ ਕਰਦੇ ਆ ਤੇ ਇੰਨੀ ਸਪੋਰਟ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ। ਇੰਨੀ ਸਪੋਰਟ ਕਰਦੇ ਆ, ਲਵ you. Blog ਨੂੰ ਦੇਖਿਆ ਕਰੋ, ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੁਹਾਡੀ ਸਪੋਰਟ ਤੇ ਤੁਹਾਡੇ ਪਿਆਰ ਕਰਕੇ ਹੀ ਆਪਾਂ ਬਲੌਗ ਡੇਲੀ ਬਣਾਈ ਦੇ ਆ ਤੇ ਡੇਲੀ ਅਪਲੋਡ ਮੇਰਾ ਬਲੌਗ ਹੁੰਦਾ। ਤੇ ਜਿਹੜਾ ਮੈਂ ਬਲੌਗ ਅਪਲੋਡ ਕਰਦਾ, ਮੈਂ ਬਹੁਤ ਔਖਾ ਹੋ ਕੇ ਕਰਦਾ, ਕਿਉਂਕਿ ਜਿਹੜਾ ਮੇਰਾ ਫੋਨ ਆ, ਮੇਰੇ ਫੋਨ ਦੀ ਸਟੋਰੇਜ ਫੁੱਲ ਆ। ਤੇ ਮੈਨੂੰ ਪਹਿਲਾਂ ਫੋਨ ਦੇ ਵਿੱਚੋਂ ਆਪਣੀ ਸਨੈਪਚੈਟ ਕੱਟਣੀ ਪੈਂਦੀ ਆ, ਤੇ ਫਿਰ ਮੈਂ ਬਾਅਦ ਵਿੱਚ ਆਪਣੇ ਫੋਨ ਦੇ ਵਿੱਚੋਂ VN app ਦੇ ਵਿੱਚ ਜੋ ਵੀ ਮੇਰਾ ਸਾਰਾ ਸਿਸਟਮ ਹੁੰਦਾ, ਸਨੈਪਚੈਟ ਕੱਟ ਕੇ ਫਿਰ ਮੈਨੂੰ ਬਾਅਦ 'ਚੋਂ ਇੱਕ ਫੋਟੋਸ ਵਾਲਾ ਮੇਰਾ ਐਪ ਆ, ਉਹਨੂੰ ਮੈਨੂੰ ਡਿਲੀਟ ਕਰਨਾ ਪੈਂਦਾ ਆ, ਠੀਕ ਆ। ਫਿਰ ਜਿਹੜਾ ਮੇਰੇ ਪੁਰਾਣੇ ਬਲੌਗ ਬਣੇ ਹੁੰਦੇ, ਉਹ ਮੈਨੂੰ ਡਿਲੀਟ ਕਰਨੇ ਪੈਂਦੇ ਆ। ਜਿਹੜਾ ਨਵਾਂ ਬਲੌਗ ਆ, ਉਹ ਸਾਰਾ ਹੀ ਓਕੇ ਕਰਕੇ ਜੋੜ ਕੇ ਫਿਰ ਮੈਨੂੰ ਦੁਬਾਰਾ ਉਹਦੇ ਵਿੱਚੋਂ ਉਹਨੂੰ ਸੇਵ ਕਰਨਾ ਪੈਂਦਾ VN 'ਚ। ਸੇਵ ਹੋਣ ਨੂੰ 1.5 ਘੰਟਾ, 2 ਘੰਟੇ ਲੱਗ ਜਾਂਦੇ ਆ, ਕਿਉਂਕਿ ਮੇਰੇ ਫੋਨ ਦਾ ਪ੍ਰੋਸੈਸਰ ਬਹੁਤ ਸਲੋਅ ਆ ਤੇ ਟਾਈਮ ਲੱਗ ਜਾਂਦਾ। ਉਹਨੂੰ ਮੈਂ ਸੇਵ ਕਰਕੇ ਪ੍ਰੋਪਰ ਤਰੀਕੇ ਨਾਲ ਫਿਰ ਉਹਨੂੰ ਸੁਣਦਾ ਹਾਂ, ਸੁਣ ਸੁਣ ਕੇ ਫਿਰ ਬਾਅਦ 'ਚ ਜਿਹੜਾ ਅਪਲੋਡ ਕਰਨਾ ਹੁੰਦਾ, ਉਹ ਮੇਰੇ ਫੋਨ ਦੇ ਡਾਟੇ 'ਤੇ ਨਹੀਂ ਹੁੰਦਾ, ਠੀਕ ਹੈ। ਕੋਈ ਵੀ ਬਲੌਗ, ਜਿੰਨੇ ਜਾਣੇ ਵੀ ਬਲੌਗ ਅਪਲੋਡ ਕਰਦੇ, ਸਾਰੇ ਵਾਈਫਾਈ 'ਤੇ ਕਰਦੇ ਆ, ਕਿਉਂਕਿ ਫੋਨ ਦੇ ਨੈੱਟ 'ਤੇ ਅਪਲੋਡ ਨਹੀਂ ਹੁੰਦਾ। 5G ਚਾਹੀਦਾ ਉਹਦੇ ਫੋਨ 'ਤੇ, ਮੇਰੇ ਤੋਂ 4G phone ਆ ਅਤੇ ਮੇਰੇ ਫੋਨ 'ਚ ਅਪਲੋਡ ਨਹੀਂ ਹੁੰਦਾ 4G ਨਾਲ। ਫਿਰ ਮੈਂ ਬਾਅਦ 'ਚ ਸਾਰਾ ਹੀ ਉਹਨੂੰ ਆਪਣੇ ਬਲੌਗ ਨੂੰ ਸੇਵ ਕਰਕੇ ਫਿਰ ਆਪਾਂ YouTube 'ਤੇ ਅਪਲੋਡ ਕਰਨ ਲੱਗੇ ਵੀ ਡੇਢ ਘੰਟਾ, ਘੰਟਾ ਲੱਗ ਜਾਂਦਾ, ਕਿਉਂਕਿ ਨੈੱਟ ਬਹੁਤ ਸਲੋ ਹੁੰਦਾ, ਵਾਈਫਾਈ 'ਤੇ ਕਰਨਾ ਪੈਂਦਾ, ਦੂਜੇ ਨੈੱਟ 'ਤੇ ਨਹੀਂ ਹੁੰਦਾ। ਅਤੇ ਉਹਨੂੰ ਅਪਲੋਡ ਕਰਕੇ ਫਿਰ ਦੁਬਾਰਾ ਸਾਰਾ ਥੰਬਨੇਲ ਵਗੈਰਾ ਉਹਦਾ ਬਣਾਉਣਾ ਪੈਂਦਾ ਆ। ਬਣਾ ਬਣੂ ਕੇ ਫਿਰ ਬਲੌਗ ਇੱਕ ਅਪਲੋਡ ਹੁੰਦਾ ਆ, ਠੀਕ ਆ। ਉਹਨੂੰ ਤੁਸੀਂ ਦੇਖਿਆ ਕਰੋ, ਪਿਆਰ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਅਤੇ ਫਿਰ ਬਾਅਦ ਵਿੱਚ ਮੈਨੂੰ ਸਾਰਾ ਹੀ ਬਲੌਗ ਚਾੜ੍ਹ ਕੇ ਫਿਰ ਮੈਨੂੰ ਦੁਬਾਰਾ ਮੇਰੀ ਸਨੈਪਚੈਟ ਭਰਨੀ ਪੈਂਦੀ ਆ, ਇੰਸਟਾਗ੍ਰਾਮ ਭਰਨਾ ਪੈਂਦਾ, ਫਿਰ ਮੈਂ ਦੁਬਾਰਾ ਉਹ ਜਿਹੜੇ ਬਲੌਗ ਦਾ ਲਿੰਕ ਹੁੰਦਾ, ਮੈਂ ਫਿਰ ਦੁਬਾਰਾ ਉੱਤੇ ਲਾਉਂਦਾ। ਇੰਨਾ ਮਤਲਬ ਮੈਨੂੰ ਘੁੰਮ ਘੁਮਾ ਕੇ ਸਿਸਟਮ ਫਿਰ ਕਰਨਾ ਪੈਂਦਾ ਅਤੇ ਮੇਰਾ ਬਲੌਗ ਫਿਰ ਜਾ ਕੇ ਇੱਕ ਤਿਆਰ ਹੁੰਦਾ ਆ। ਡੇਲੀ ਇਹੀ ਪ੍ਰੋਸੀਜਰ ਕਰਨਾ ਪੈਂਦਾ ਆ। ਘੱਟੋ ਘੱਟ ਨਹੀਂ ਡੇਲੀ ਮੈਂ 8-9 GB ਮਤਲਬ ਮੇਰੀ ਯੂਜ਼ ਹੁੰਦੀ ਆ, 4-5 GB ਤਾਂ ਮੇਰੀ ਇੱਦਾਂ ਹੀ ਉੱਡ ਜਾਂਦੀ ਆ ਵੀ ਬਲੌਗ ਨੂੰ ਉਹ ਸਨੈਪਚੈਟ ਕੱਟ ਕੇ, ਇੰਸਟਾਗ੍ਰਾਮ ਕੱਟ ਕੇ ਦੁਬਾਰਾ ਭਰਨਾ ਪੈਂਦਾ ਆ। ਤਾਂ ਕਰਕੇ ਅਤੇ ਪਿਆਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਤੁਹਾਡੀ ਜਿਹੜੀ ਸਪੋਰਟ ਆ, ਆਪਾਂ ਉਹਦੇ ਕਰਕੇ ਹੀ ਡੇਲੀ ਅਪਲੋਡ ਕਰੀਦਾ ਬਲੌਗ, ਤੁਸੀਂ ਦੇਖਦੇ ਆ ਅਤੇ ਤਾਂ ਹੀ ਆਪਾਂ ਅਪਲੋਡ ਕਰੀਦੇ ਆ ਬਲੌਗ। ਬਾਕੀ ਜਿਹੜੇ ਪਿਆਰ ਕਰਦੇ ਆ, ਉਹਨਾਂ ਨੂੰ ਲਵ you ਆ, ਬਹੁਤ ਸਾਰਾ ਦਿਲੋਂ ਲਵ you ਆ। Thank you ਤੁਹਾਡਾ ਇੰਨਾ ਪਿਆਰ ਦੇਣ ਲਈ, ਇੰਨੀ ਸਪੋਰਟ ਕਰਨ ਨੂੰ। ਅਤੇ ਬਾਕੀ ਜਿਹੜੀ ਕੋਈ ਕਮੀ ਕੁਮੀ ਤੁਹਾਨੂੰ ਬਲੌਗ 'ਚ ਲੱਗਦੀ ਹੁੰਦੀ ਹੈ ਤਾਂ ਮੈਨੂੰ ਜ਼ਰੂਰ ਦੱਸਿਆ ਕਰੋ, ਠੀਕ ਆ। ਹਾਂਜੀ, ਹੁਣ ਵੀ ਵੀਡੀਓ ਬਣਦੀ ਬਣਦੀ ਸਟੋਰੇਜ ਫੁੱਲ ਹੋ ਗਈ ਸੀ। ਚਲੋ, ਇੰਨਾ ਕੁ ਬਲੌਗ ਬਹੁਤ ਹੈ ਅੱਜ ਲਈ। ਅਤੇ ਹੁਣ ਮੈਂ ਕੱਪੜੇ ਕੁੱਪੜੇ ਚੇਂਜ ਕਰਕੇ, ਕੁਛ ਖਾ ਪੀ ਕੇ ਮੈਂ ਜਿੰਮ ਨੂੰ ਚੱਲ ਜਾਣਾ ਆ ਅਤੇ ਫਿਰ ਮੈਂ ਉੱਥੇ ਜਾ ਕੇ ਅੱਜ ਬਲੌਗ ਅਪਲੋਡ ਕਰ ਲੈਣਾ ਆ। ਅਤੇ ਬਲੌਗ ਨੂੰ ਅੱਗੇ ਪਿਆਰ ਦਿਓ ਅਤੇ ਪਿਆਰ ਕਰ ਦਿਓ। Love you all, thank you. Channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you all, bye, love you, bye bye.